ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਾਟਨ ਦੇ, ਆਲ ਓਵਰ ਸੂਟ ਰਹੇਗਾ, ਨਾਲ ਦੁਪੱਟਾ ਰਹੇਗਾ ਫੁੱਲ ਪਿਓਰ ਦਾ। printed suit ਨੇ, ਲੈਸਾਂ ਲੱਗੀਆਂ ਹੋਏ ਨੇ, ਤੁਹਾਨੂੰ ਕੋਈ ਵੀ ਖਰਚਾ ਐਕਸਟਰਾ ਨਹੀਂ ਕਰਨਾ ਪਏਗਾ ਲੈਸਾਂ ਦੇ ਵਾਸਤੇ। ਅਤੇ ਇਹਨਾਂ ਦੇ ਵਿੱਚ ਲਾਈਟ ਕਲਰ ਵੀ ਆਏ ਹੋਏ ਨੇ, ਤੁਸੀਂ ਮੇਰੇ Watsup number 'ਤੇ ਲਾਈਟ ਕਲਰ ਮੰਗਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ ਪ੍ਰਿੰਟਡ, ਅਤੇ ਇਹਨਾਂ ਦਾ ਸ਼ਿਪਿੰਗ ਫ੍ਰੀ ਹੈ ਜੀ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕੈਮਰਿਕ ਕਾਟਨ ਦੇ, ਪੰਜ ਮੀਟਰ ਸੂਟ ਰਹੇਗਾ ਆਲ ਓਵਰ, ਅਤੇ ਨਾਲ ਇਹਨਾਂ ਦੇ ਦੁਪੱਟਾ ਰਹੇਗਾ ਜੀ ਫੁੱਲ ਪਿਓਰ ਦਾ, ਅਤੇ ਇਹਨਾਂ ਦੀ ਵੀ ਸ਼ਿਪਿੰਗ ਫ੍ਰੀ ਹੈ। ਅਤੇ ਇਹ ਵਾਲੇ ਸੂਟ ਰਹਿਣਗੇ ਜੀ chionn ਦੇ। ਇਹ ਵਾਲੇ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਸੂਟ ਇਹ ਲੈ ਸਕਦੇ ਹੋ, ਨਾਲ ਇਹਨਾਂ ਦੇ ਬਾਟਮ ਦਾ ਕੱਪੜਾ ਵੀ ਲੈ ਸਕਦੇ ਹੋ ਸਾਡੇ ਤੋਂ। ਅਤੇ ਇਹ ਵਿਦਆਊਟ ਦੁਪੱਟਾ ਨੇ ਜੀ ਸੂਟ, ਇਹਨਾਂ ਦੇ ਉੱਪਰ ਵਰਕ ਹੋਇਆ ਹੁੰਦਾ, ਅਤੇ ਤੁਸੀਂ ਇਹਨਾਂ ਦਾ ਲਹਿੰਗਾ, ਸ਼ਰਾਰਾ ਸੂਟ ਕੁਛ ਵੀ ਬਣਵਾ ਸਕਦੇ ਹੋ। ਇਹ ਵਾਲੇ ਰਹਿਣਗੇ ਜੀ ਸੋਫਟ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਸ਼ੈਤੂਨ ਦੀ ਬਾਟਮ ਰਹੇਗੀ। ਬਾਟਮ ਦਾ ਕੱਪੜਾ ਤਿੰਨ ਮੀਟਰ ਰਹੇਗਾ, ਨਾਲ ਦੁਪੱਟਾ ਫੁੱਲ ਪਿਓਰ ਦਾ ਰਹੇਗਾ। ਮਿਰਰ ਵਰਕ ਹੋਇਆ ਹੋਇਆ ਇਹਨਾਂ ਦੇ ਉੱਪਰ, ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਕਲਰ ਆਪਸ਼ਨ ਬਹੁਤ ਜ਼ਿਆਦਾ ਸੋਹਣੇ ਨੇ, ਸਰਦਾਰੀ ਸੂਟ ਨੇ, ਸਰਦਾਰੀ ਕਲਰ ਨੇ, ਸਰਦਾਰੀ ਲੁੱਕ ਦੇ ਸੂਟ ਨੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ। ਇਹ ਵਾਲੇ ਸ਼ਿਮਰ ਦੇ ਸੂਟ ਆਉਣਗੇ ਜੀ, ਨਾਲ ਜਿਹੜੀ ਬਾਟਮ ਹੈ ਉਹ ਰਹੇਗੀ ਬਨਾਰਸੀ ਦੀ, ਅਤੇ ਹੈਂਡ ਵਰਕ ਦੇ ਸੂਟ ਰਹਿਣਗੇ। ਕੋਈ ਵੀ ਸੂਟ ਇਹਨਾਂ ਚੋਂ ਲੈ ਸਕਦੇ ਹੋ, ਆਪਾਂ ਪ੍ਰਾਈਸ ਸਾਰਿਆਂ ਦੇ ਨਾਲ ਮੈਂਸ਼ਨ ਕੀਤੇ ਹੋਏ ਨੇ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ, ਸਟਿਚਿੰਗ ਕਰਕੇ ਸੂਟ ਵੀ ਫੋਰਨ ਕੰਟਰੀਆਂ ਦੇ ਵਿੱਚ ਸੈਂਡ ਕਰਦੇ ਹਾਂ। ਅਤੇ ਇਹ ਵਾਲੇ ਜਿੰਮੀ ਚੋ ਦਾ ਫੈਬਰਿਕ ਰਹੇਗਾ, ਨਾਲ ਬਾਟਮ ਤਿੰਨ ਮੀਟਰ ਦੀ ਰਹੇਗੀ। ਪਾਰਟੀ ਵੇਅਰ ਸੂਟ ਨੇ, ਜਲਦੀ ਆਰਡਰ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। Thank you so much video ਦੇਖਣ ਲਈ, ਧੰਨਵਾਦ।